ਕਬੂਤਰ ਸਾਰੇ ਨਗੀਨੇ ਨੇ ਬਾਈ ਤੇਰੇ ਕੋਲ, ਚਾਹੇ ਥੋੜੇ ਨੇ।
ਬਸ ਇਹ
ਹੈਂ,
ਇਹ ਵੀ ਕਰ ਦੂੰ ਮੈਂ, ਜਿਹੜੇ ਭੈਣ ਚੋਦ ਇਹਨਾਂ ਤੋਂ ਵੀ ਭੱਜੇ ਭੁੱਜੇ ਦੇ ਨਾ ਕਬੂਤਰ ਸਾਰਾ।
ਜਹਾਜ਼ ਹੀ ਨੇ ਕਬੂਤਰ ਸਾਰੇ, ਇੱਕ ਵੀ ਨਹੀਂ ਮਾੜਾ ਹੈਗਾ। ਪਿੰਡ ਹੀ ਬਾਹਲੇ ਛੋਟੇ ਨੇ ਆਪਣੇ ਕਲੱਬ 'ਚ, ਇਹ 'ਚ ਪਿੰਡ ਬਾਹਲੇ ਛੋਟੇ ਨੇ।
ਹਾਂ
ਪਿੰਡ ਕਿਹੜਾ ਵੱਡਾ ਸੀ, ਇਕੱਲਾ ਸੀਨੀਵਾਲ ਦੇ ਵਿਆਹ ਹੀ ਸੀ, ਸਹੌਰ ਤੇ ਸ਼ਹਿਰ ਤਿੰਨ ਪਿੰਡ ਹੀ ਨੇ।
ਕਿਹੜਾ?
ਉਹਨੂੰ ਅਗਲੇ ਦਾ ਕਬੂਤਰ ਨਹੀਂ ਬੱਤ ਆਇਆ ਹੁੰਦਾ, ਬੱਤ ਆਏ ਹੀ ਛੱਡੇਗਾ।
ਹਾਂ, ਸਹੀ ਗੱਲ। ਬਾਕੀ ਇਹ ਵੀ ਹੁਣ ਗੱਗੇ ਦੋ ਇੱਕ ਦੋ ਜਾਣੇ ਹੋਣ, ਦੋ ਬੰਦਿਆਂ ਦਾ ਕੰਮ ਆ।
ਨਾ ਨਾ, ਕੱਲੇ ਕੁੱਲੇ ਦੇ ਪਾਸੇ ਗੱਲ, ਕੱਲੇ ਬੰਦੇ ਦੇ ਬਾਈ ਕੰਮ ਰਹਿ ਜਾਂਦੇ ਆ।
ਕੱਲੇ ਬੰਦੇ ਦਾ ਕੰਮ ਹੈ ਨਹੀਂ।
ਜੇ ਤੂੰ ਕਬੂਤਰਾਂ ਦੇ ਹੋ ਗਿਆ, ਤੇਰੇ ਸਾਰੇ ਕੰਮ ਰਹਿ ਜਾਣੇ ਆ। ਜਿਵੇਂ ਮੇਰੇ ਆ, ਹੁਣ ਮੇਰੇ ਸਾਰੇ ਕੰਮ ਹੀ ਰਹਿ ਜਾਂਦੇ ਆ, ਫਿਰ ਕਬੂਤਰ ਕਿੱਥੋਂ ਉਡਾ ਲੈਂਦਾ ਮੈਂ?
ਉਹੀ ਹਾਂ, ਸਹੀ ਗੱਲ।
ਆਪਾਂ ਤਾਂ ਹੀ ਉਹ ਕਰਿਆ ਵੀ ਸਾਡੇ ਯਾਰ ਆਪਦਾ ਜ਼ਿੰਦਗੀ ਜਿਵੇਂ ਕਹਿੰਦੇ ਹੋਰ ਕੰਮਾਂ ਕਬੂਤਰਾਂ ਚੋਂ ਆਪਾਂ ਨੂੰ ਕੋਈ ਕਮਾਈ ਦਾ ਸਾਧਨ ਥੋੜ੍ਹਾ ਬਣਾਇਆ ਵਾ।
ਮੈਂ ਦੇਖ ਆਪਾਂ ਕਬੂਤਰੀ ਬਸ ਉਹਨੇ ਕੁ ਰੱਖ ਕੇ ਨਾ ਵੀਹ ਕੁ ਪੰਦਰਾਂ ਬੱਚੇ ਕਢਾ ਲਾ, ਦਸ ਕਢਾ ਲਾ, ਬਸ ਉਹਨਾਂ ਨੂੰ ਵਧੀਆ।
ਹੂੰ ਬਹੁਤ ਬੰਦਿਆਂ ਨੇ ਛੱਡ ਦੇਣੇ ਆ ਬਾਈ ਕਬੂਤਰ, ਹੁਣ ਤੂੰ ਦੇਖ ਲਈ, ਲੋਕ ਕਹਿਣਗੇ ਵੀ ਕਹੀ ਜਾਂਦਾ ਇਹ ਆਪ ਹੀ ਇੰਟਰਵਿਊ ਕਰਕੇ ਆਪ ਹੀ ਛੱਡ ਆਏ ਨੇ ਆ ਬਾਈ।
ਹਾਂ।
ਇੱਕ ਤਾਂ ਮੌਸਮ ਨਹੀਂ ਸਹੀ ਬਣਦਾ, ਇੱਕ ਬਿਮਾਰੀ ਬਾਹਲੀ ਹੋ ਗਈ।
ਹੂੰ।
ਜਿੱਦੇ ਮੌਸਮ 'ਚ ਇੱਕੇ ਲਾ ਹੁਣ ਇੱਕੇ ਲਖਤ ਗਰਮੀ ਵੱਧਦੀ ਆ, ਉਹ ਕਬੂਤਰ ਬਿਮਾਰ ਹੋ ਜਾਂਦੇ ਆ।
ਹਾਂ, ਉਹ ਕਬੂਤਰ ਢਿੱਲੇ ਹੋ ਜਾਂਦੇ।
ਫਿਰ ਜੇ ਕਬੂਤਰ ਸੈੱਟ ਹੁੰਦੇ ਆ, ਮੌਸਮ ਖਰਾਬ ਹੋ ਜਾਂਦਾ, ਅਗਲਾ ਕਹਿੰਦਾ ਛੱਡੋ ਯਾਰ ਖੜਾ ਵੀ ਸਾਲ ਸਾਲ ਟੱਕਰਾਂ ਮਾਰੀ ਜਾਂਦੇ, ਇੰਨੀ ਖੁਰਾਕ ਪਾਉਣਾ, ਇੰਨੀ ਮਿਹਨਤ ਕਰਦੇ ਆ, ਹਨਾ।
ਹੂੰ।
ਤੇ ਉਹ ਚੀਜ਼ ਆ, ਚੰਦ ਬੰਦਿਆਂ ਦੇ ਹੱਥਾਂ 'ਚ ਗੇਮ ਵਗ ਜੂ ਬਸ, ਇਹ ਥੋੜੇ ਬੰਦਿਆਂ ਕੋਲ ਹੀ ਰਹਿ ਜੂ ਕੰਮ, ਜਿਹੜੇ ਘਰੋਂ ਵੀ ਤਕੜੇ ਆ, ਵਿਹਲੇ ਆ, ਕੰਮ ਕੋਈ ਹੈ ਨਹੀਂ, ਉਹਨਾਂ ਨੇ ਟਾਈਮ ਪਾਸ ਦਾ ਵਧੀਆ ਸਾਧਨ ਬਣਾਇਆ ਵਾ।
ਬਸ ਬਸ। ਹਾਂ ਜੀ, ਹਾਂ, ਕਬੂਤਰਾਂ ਤੇ ਆ ਬਸ।
ਵੈਸੇ ਸਾਧਨ ਕਬੂਤਰਾਂ ਦੇ ਵੀ ਉਹਨਾਂ ਨੇ ਪੈਸੇ ਦਾ ਤੇ ਟਾਈਮ ਪਾਸ ਦਾ ਸਾਧਨ ਬਣਾਇਆ, ਪੈਸੇ ਆਉਣੇ ਆ ਆਉਣ, ਨਹੀਂ ਆਉਂਦੇ ਨਾ ਆਉਣ। ਵਿੱਚ ਬੰਦੇ ਨੇ ਜਿਹੜੇ ਨੇ ਨਿਰਾ ਪੈਸਿਆਂ ਦੇ ਬਣਾਇਆ ਵਾ, ਉਹ ਉਹਨਾਂ ਕੋਲੇ ਰਹਿ ਜੂ।
ਹੂੰ।
ਜਿਨ੍ਹਾਂ ਕੋਲੇ ਬੰਦੇ ਵੱਧ ਰੱਖੇ ਵੇ ਆ, ਪੰਜ ਚਾਰ ਆ ਜਾਂਦੇ ਆ, ਚੱਲ ਚੇਲੇ ਨੇ ਪੰਜ ਸੱਤ ਆਪਦੇ, ਇੱਕ ਬਾਜੀ ਤੇ ਅੱਠ ਦਸ ਕਬੂਤਰ ਹੁੰਦੇ ਆ, ਵੀ ਜਿੱਤ ਹੀ ਜਾਣਾ ਇੱਕ ਕਬੂਤਰ ਨੇ, ਪੈਸੇ ਮੁੜੇ ਆਉਣਗੇ ਆਪਣੇ।
ਹਾਂ, ਇੱਕ ਅੱਧਾ ਜਿੱਤੇ ਅੱਠਾਂ ਚੋਂ ਭੈਣ ਦਾ ਯਾਰ, ਦਸਾਂ ਚੋਂ ਇੱਕ ਜਿੱਤ ਗਿਆ।
ਇੱਕ ਤਾਂ ਜਿੱਤੂਗਾ ਹੀ, ਉਹ ਚੀਜ਼ ਉਹ ਚੀਜ਼ ਹੋ ਜਾਣੀ ਆ ਬਸ।
ਹਾਂ ਹਾਂ ਹਾਂ, ਬਸ ਨਾ ਰਹਿ ਜਾਣਾ ਬੰਦਾ।
ਬਸ ਨਾ ਰਹਿ ਜਾਣਾ ਬਸ, ਉਹਨੂੰ ਇੱਕ ਅੱਧਾ ਚੇਲਾ ਹੋਰ ਆ ਜਾਂਦਾ, ਕੋਈ ਕਬੂਤਰ ਪੈ ਕੇ ਜਾਂਦੇ ਆ ਦੇਖ ਕੇ ਵੱਡੀ ਬਾਜੀ ਵੀ ਜਿੱਤਿਆ।
ਠੀਕ ਹੈ।
ਆਹ ਕੁਛ ਚੱਲੀ ਜਾਣਾ। ਆਪਾਂ ਸਵਾ ਲੱਖ ਛੱਡਣਾ ਹੁੰਦਾ, ਜਿੱਤੇ ਹਾਰੇ ਹੈ, ਇੱਕ ਛੱਡਣਾ ਹੁੰਦਾ, ਜਿੱਤੇ ਚਾਹੇ ਹਾਰੇ।
ਹਾਂ।
ਥੱਲੇ ਬੈਠੇ ਰਹਿਣੇ ਆਪਾਂ ਤਾਂ, ਕਾਪੀ ਵਾਲੇ ਕਿਤੇ ਆਪਾਂ ਨਹੀਂ ਚੜੇ, ਹੋਰ ਆਪਾਂ ਨਹੀਂ ਕਰਿਆ।
ਉਹ ਯਾਰ ਲੋਕਾਂ ਨੂੰ ਹਰ ਵਾਰ ਤਾਂ ਆਪਣੇ ਤੋਂ ਵੀ ਨਹੀਂ ਸੁਣਿਆ ਜਾਂਦਾ। ਕੀ।